ਅੱਗੇ ਵਧਾਂਗੇ ਤੇ ਗੱਲ ਕਰਾਂਗੇ ਡਾਕਟਰ navjot kaur sidhu ਦੀ, ਜਿਨ੍ਹਾਂ ਦੇ ਨਾਲ ਦੋ ਕਰੋੜ ਦੀ ਠੱਗੀ ਕਰਨ ਦਾ ਮਾਮਲਾ ਸਾਹਮਣੇ ਹੈ। ਸਾਬਕਾ ਪੀਏ ਤੇ ਐਨਆਰਆਈ ਦੇ ਨਾਲ ਮਿਲ ਕੇ ਆ ਠੱਗੀ ਕੀਤੀ ਗਈ ਹੈ। ਠੱਗੀ ਮਾਰਨ ਦੇ ਇਲਜ਼ਾਮ ਲੱਗੇ ਨੇ। ਰਣਜੀਤ ਐਵਨਿਊ, ਜੋ ਅੰਮ੍ਰਿਤਸਰ ਦਾ ਬੇਹੱਦ ਹੀ ਪੌਸ਼ ਇਲਾਕਾ ਹੈ, ਉੱਥੇ ਸ਼ਾਪ ਕਮ ਆਫਿਸ ਯਾਨੀ ਕਿ ਐਸਸੀਓ ਦੇ ਰਜਿਸਟ੍ਰੇਸ਼ਨ ਦੇ ਨਾਂ ਤੇ ਆ ਧੋਖਾਧੜੀ ਕੀਤੀ ਗਈ, ਠੱਗੀ ਕੀਤੀ ਗਈ। ਡਾਕਟਰ navjot kaur sidhu ਨੇ ਪੁਲਿਸ ਨੂੰ ਇਸ ਬਾਬਤ ਸ਼ਿਕਾਇਤ ਦਿੱਤੀ ਹੈ ਤੇ ਅੰਗਦਪਾਲ ਨਾਂ ਦੇ ਐਨਆਰਆਈ ਨੇ ਆ ਜੋ ਪ੍ਰਾਪਰਟੀ ਹੈ ਐਸਸੀਓ ਵਾਲੀ ਆ ਵੇਚੀ ਸੀ। ਡਾਕਟਰ navjot kaur sidhu ਨੇ ਦੇ ਪੀਏ ਗੌਰਵ ਦੇ ਰਾਹੀਂ ਇਸ ਦੀ ਪੇਮੈਂਟ ਜੋ ਹੈ ਉਹ ਕੀਤੀ ਸੀ, ਪਰ ਹੁਣ ਧੋਖਾਧੜੀ ਦੇ ਇਲਜ਼ਾਮ ਜੋ ਨੇ ਉਹ ਲਗਾਏ ਜਾ ਰਹੇ ਨੇ। navjot kaur sidhu, ਮੈਡਮ ਸਿੱਧੂ ਦੇ ਵੱਲੋਂ ਇਸ ਪੂਰੀ ਗੱਲ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਤੇ ਸ਼ਿਕਾਇਤ ਜੋ ਹੈ ਇਸ ਬਾਬਤ ਦਰਜ ਕਰਵਾ ਲਈ ਗਈ ਹੈ। ਤੇ ਸਾਬਕਾ ਵਿਧਾਇਕ ਡਾਕਟਰ navjot kaur sidhu ਦੇ ਉਹਨਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਵੱਜਣ ਦਾ ਦੋਸ਼ ਲਗਾਇਆ ਹੈ। ਉਹਨਾਂ ਇਸ ਸੰਬੰਧੀ ਆਪਣੇ ਇੱਕ ਨਿੱਜੀ ਸਹਾਇਕ ਤੇ ਉਹਨਾਂ ਦੇ ਹੋਰਨਾਂ ਦੇ ਖਿਲਾਫ ਪੁਲਿਸ ਕੋਲ ਸ਼ਿਕਾਇਤ ਜੋ ਹੈ ਉਹ ਆਲਰੇਡੀ ਦਰਜ ਕਰਵਾ ਦਿੱਤੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਕੀ ਕੁਝ ਪੂਰਾ ਮਾਮਲਾ ਤੇ ਕੀ ਕੁਝ ਕਾਰਵਾਈ ਹੁਣ ਤੱਕ ਪੁਲਿਸ ਦੀ?
ਅ, ਬਿਲਕੁਲ, ਇਹ ਮਾਮਲਾ ਜਿਹੜਾ ਹੈ ਉਹ ਅੰਮ੍ਰਿਤਸਰ ਦੇ ਪੌਸ਼ ਇਲਾਕਾ ਰਣਜੀਤ ਐਵਨਿਊ ਦੇ ਐਸਸੀਓ ਨੰਬਰ ਤਿੰਨ ਦਾ ਹੈ ਪੂਰਾ, ਔਰ ਉਸ ਦੀ ਰਜਿਸਟ੍ਰੇਸ਼ਨ ਨੂੰ ਲੈ ਕੇ, ਕਿਉਂਕਿ ਉਸ ਦੀ ਜਿਹੜੀ ਰਜਿਸਟਰੀ ਹੈ ਉਹ ਕਾਫੀ ਸਮੇਂ ਤੋਂ navjot kaur sidhu ਵੱਲੋਂ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ ਬੇਟੀ ਦੇ ਨਾਂ ਤੇ ਕੀਤੀ ਜਾਵੇ, ਪਰ ਅ, ਜਿਹੜੇ ਇੱਕ ਗੌਰਵ ਦਾ ਨਾਮ ਲਿਆ ਜਾ ਰਿਹਾ, ਜਗਜੀਤ ਸਿੰਘ ਔਰ ਇਸ ਤੋਂ ਇਲਾਵਾ ਅੰਗਦ, ਜੋ ਕਿ ਇਸ ਵੇਲੇ ਅ, ਵਿਦੇਸ਼ ਦੇ ਵਿੱਚ ਰਹਿ ਰਿਹਾ, ਔਰ ਉਸਦੇ ਹੀ ਕੁਝ ਰਿਸ਼ਤੇਦਾਰਾਂ ਦਾ ਵੀ ਨਾਮ ਇਸ ਸ਼ਿਕਾਇਤ ਦੇ ਵਿੱਚ ਅ, ਦਿੱਤਾ ਗਿਆ ਕਿ ਇਹਨਾਂ ਸਾਰਿਆਂ ਨੇ ਮਿਲ ਕੇ ਲਗਭਗ ਦੋ ਕਰੋੜ ਰੁਪਏ ਦੀ ਜਿਹੜੀ ਠੱਗੀ ਹੈ ਉਹ ਅ, ਕੀਤੀ ਹੈ। ਪਰ ਜਿਹੜਾ ਐਸਸੀਓ ਅੱਜ ਵੀ ਉਹ ਕਿਸੇ ਹੋਰ ਦੇ ਨਾਮ ਤੇ ਹੈ, ਜਦ ਕਿ ਪੈਸੇ ਅ, ਜਿਹੜੇ ਨੇ ਉਹ ਲਏ ਗਏ ਸੀ ਇਸ ਇਵਜ ਦੇ ਵਿੱਚ ਕਿ ਜਿਹੜਾ ਐਸਸੀਓ ਹੈ ਉਹ ਅ, ਡਾਕਟਰ navjot kaur sidhu ਦੀ ਜਿਹੜੀ ਬੇਟੀ ਹੈ ਉਸ ਦੇ ਨਾਮ ਦੇ ਉੱਤੇ ਕਰ ਦਿੱਤਾ ਜਾਏਗਾ। ਤਾਂ ਕਾਫੀ ਸਮੇਂ ਤੋਂ ਜਿਹੜੀ ਕੋਸ਼ਿਸ਼ ਹੈ navjot kaur sidhu ਵੱਲੋਂ ਕੀਤੀ ਜਾ ਰਹੀ ਸੀ ਕਿ ਅ, ਇਹ ਜਿਹੜਾ ਮਸਲਾ ਉਹ ਹੱਲ ਕੀਤਾ ਜਾਵੇ, ਪਰ ਅ, ਜਦੋਂ ਕੋਈ ਵੀ ਉਹ ਅਗਲੇ- ਅ, ਜਿਹੜੀ ਦੂਜੀ ਪਾਰਟੀ ਹੈ ਉਹਨਾਂ ਵੱਲੋਂ ਕੋਈ ਵੀ ਰਿਸਪਾਂਸ ਜਿਹੜਾ ਉਹ ਨਾ ਕਰਨ ਤੋਂ ਬਾਅਦ ਹੁਣ ਉਹਨਾਂ ਨੇ ਅ, ਜੋ ਕਾਨੂੰਨੀ ਪ੍ਰਕਿਰਿਆ ਹੈ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਗਈ ਹੈ। ਹਾਲਾਂਕਿ ਜਿਹੜੀ ਅ, ਸ਼ਿਕਾਇਤ ਹੈ ਉਹ punjab police ਦੇ ਈਓ ਵਿੰਗ ਨੂੰ ਜੋ ਹੈ ਫਾਰਵਰਡ ਕਰ ਦਿੱਤੀ ਗਈ ਹੈ। ਤਾਂ ਹੁਣ ਇਸ ਦੇ ਵਿੱਚ ਕੀ ਅ, ਜਾਂਚ ਕੀਤੀ ਜਾਂਦੀ ਹੈ, ਕਿਉਂਕਿ ਜਾਂਚ ਜੇਕਰ ਸ਼ੁਰੂ ਹੋਏਗੀ ਤਾਂ ਉਸ ਦੇ ਵਿੱਚ ਲਾਜ਼ਮੀ ਤੌਰ ਤੇ ਅ, ਗੌਰਵ ਨੂੰ ਵੀ ਜਾਂਚ ਦੇ ਵਿੱਚ ਸ਼ਾਮਲ ਕੀਤਾ ਜਾਏਗਾ। ਉਸ ਤੋਂ ਬਾਅਦ ਅ, ਤੈਅ ਹੋਏਗਾ ਕਿ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਂਦੀ। ਪਰ ਆਪਣੇ ਆਪ ਦੇ ਵਿੱਚ ਕਾਫੀ ਹੈਰਾਨ ਕਰਨ ਵਾਲਾ ਮਾਮਲਾ ਕਿ ਗੌਰਵ ਅ, ਜਿਸ ਦਾ ਨਾਮ ਲਿਆ ਜਾ ਰਿਹਾ ਉਹ ਕਿਸੇ ਸਮੇਂ ਕਾਫੀ ਅ, ਨਵਜੋਤ ਸਿੰਘ ਸਿੱਧੂ ਔਰ ਸਿੱਧੂ ਪਰਿਵਾਰ ਦਾ ਕਾਫੀ ਕਰੀਬੀ ਵੀ ਰਿਹਾ ਹੈ ਔਰ ਭਰੋਸੇਮੰਦ ਲੋਕਾਂ ਦੇ ਵਿੱਚ ਉਸ ਨੂੰ ਜੋ ਹੈ ਹੁਣ ਤੱਕ ਦੇਖਿਆ ਜਾਂਦਾ ਰਿਹਾ, ਪਰ ਉਸ ਦੇ ਖਿਲਾਫ ਜਿਸ ਤਰੀਕੇ ਦੇ ਨਾਲ ਹੁਣ ਜਿਹੜੀ ਸ਼ਿਕਾਇਤ ਕੀਤੀ ਗਈ ਹੈ ਔਰ ਦੋ ਕਰੋੜ ਰੁਪਏ ਦੀ ਠੱਗੀ ਦੇ ਜਿਹੜੇ ਇਲਜ਼ਾਮ ਨੇ ਉਹ ਅ, ਸਾਬਕਾ ਜਿਹੜਾ ਪੀਏ ਗੌਰਵ ਵਾਸੂਦੇਵ ਔਰ ਇਸ ਤੋਂ ਇਲਾਵਾ ਹੋਰ ਲੋਕਾਂ ਦੇ ਵੀ ਜਿਨ੍ਹਾਂ ਦੇ ਨਾਮ ਲਏ ਗਏ ਨੇ, ਤਾਂ ਉਹਨਾਂ ਦੇ ਖਿਲਾਫ ਹੁਣ ਪੁਲਿਸ ਕਿੱਦਾਂ ਦੀ ਕਾਰਵਾਈ ਕਰਦੀ ਹੈ ਇਹ ਦੇਖਣ ਵਾਲੀ ਗੱਲ ਹੋਏਗੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਸ਼ਿਕਾਇਤ ਦਰਜ ਕਰਵਾ ਲਈ ਗਈ ਹੈ, ਹਾਲਾਂਕਿ ਮਾਮਲਾ ਵੀ ਪੁਲਿਸ ਵੱਲੋਂ ਦਰਜ ਕਰਵਾ ਲਿਆ ਗਿਆ ਹੈ, ਪਰ ਦੇਖਣਾ ਹੋਏਗਾ ਕਿ ਹੁਣ ਪੁਲਿਸ ਇਸ ਪੂਰੇ ਮਾਮਲੇ 'ਚ ਕੀ ਕੁਝ ਕਾਰਵਾਈ ਕਰਦੀ ਹੈ।